ਦਾ ਜਦ ਆਗਾਜ਼ ਹੋਇਆ, ਸੂਰਜ ਨੂੰ ਲੱਗੇ ਗ੍ਰਹਿਣ ਮਗਰੋਂ ਨਵੀਂ ਕਿਰਨ ਦਾ ਜਿਵੇਂ ਪ੍ਰਕਾਸ਼ ਹੋਇਆ। ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਦੀ ਜੋਤ ਸਤਲੁਜ ਦਰਿਆ ਤੋਂ ਕੁਝ ਕੁ ਦੂਰੀ ਤੇ ਰੁਸ਼ਨਾ ਰਹੀ ਸੀ। ਗੱਲ 1610 ਈਸਵੀ ਦੇ ਲਾਗੇ ਚਾਗੇ ਦੀ ਹੈ, ਜਦੋਂ ਬਾਦਸ਼ਾਹ ਜਹਾਂਗੀਰ ਦੇ ਦਿਲ ਅੰਦਰ ਉਸ ਅਗੰਮੀ ਜੋਤ ਦਾ ਖੌਫ ਪਲਣ ਲੱਗਾ। ਉਸ ਨੇ ਆਪਣੇ ਹੀ ਡਰ ਨੂੰ ਜਿੱਤਣ ਲਈ ਗੁਰੂ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਬੰਦੀ ਬਣਾ ਦਿੱਤਾ। ਕਿਲ੍ਹੇ ਦੀਆਂ ਉੱਚੀਆਂ ਮਜ਼ਬੂਤ ਦੀਵਾਰਾਂ ਵਿੱਚ ਜਿੱਥੇ ਹਨੇਰਾ ਸੀ, ਉੱਥੇ ਗੁਰੂ ਜੀ ਦੀ ਅਗੰਮ ਚਮਕਦੀ ਜੋਤ ਚਮਕ ਰਹੀ ਸੀ। 52 ਰਾਜਪੂਤ ਹਿੰਦੂ ਰਾਜੇ ਵੀ ਉੱਥੇ ਕੈਦ ਸਨ। ਉਹਨਾਂ ਨੇ ਬੇਨਤੀ ਕੀਤੀ, "ਹੇ ਦਲ ਭੰਜਨ ਯੋਧੇ ਗੁਰੂ ਹਰਗੋਬਿੰਦ ਸਿੰਘ ਸਾਹਿਬ, ਸਾਨੂੰ ਵੀ ਇਸ ਕੈਦ ਵਿੱਚੋਂ ਮੁਕਤ ਕਰੋ। ਤੁਹਾਡੀ ਰੋਸ਼ਨੀ ਨਾਲ ਤਾਂ ਜਨਮਾਂ ਜਨਮਾਂ ਦੇ ਅੰਧਕਾਰਾਂ ਤੋਂ ਮੁਕਤੀ ਮਿਲ ਜਾਂਦੀ ਹੈ।" 2.25 ਸਾਲ ਬਾਅਦ ਜਹਾਂਗੀਰ ਨੇ ਗੁਰੂ ਜੀ ਨੂੰ ਜਦੋਂ ਰਿਹਾਅ ਕੀਤਾ, ਤਾਂ ਗੁਰੂ ਜੀ ਨੇ ਬਚਨ ਕੀਤਾ, "ਮੈਂ ਤਾਂ ਜਾਵਾਂਗਾ ਜਦੋਂ ਇਹ 52 ਰਾਜੇ ਵੀ ਮੇਰੇ ਨਾਲ ਜਾਣਗੇ।" ਬਾਦਸ਼ਾਹ ਦੇ ਬੋਲ ਪੂਰੇ ਹੋਏ ਅਤੇ 52 ਰਾਜੇ ਵੀ ਨਾਲ ਹੀ ਮੁਕਤ ਹੋ ਗਏ। ਉਸ ਵੇਲੇ ਗੁਰੂ ਜੀ ਨੇ ਪੱਟ ਕੇ ਨਵਾਂ ਨਗਰ ਸ੍ਰੀ ਕੀਰਤਪੁਰ ਸਾਹਿਬ ਵਸਾ ਦਿੱਤਾ, ਜਿੱਥੇ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਨੇ ਆਪਣੇ ਅੰਤਮ ਸਮੇਂ ਤੱਕ ਟਿਕਾਣਾ ਕੀਤਾ। ਸਾਲਾਂ ਬਾਅਦ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਗੁਰਿਆਈ ਜੋਤ ਗ੍ਰਹਿਣ ਕਰਨ ਉਪਰੰਤ ਪਹਿਲਾਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਫੇਰੀ ਪਾਈ ਅਤੇ ਫਿਰ ਸੰਗਤ ਦੀ ਬੇਨਤੀ ਤੇ ਸ੍ਰੀ ਕੀਰਤਪੁਰ ਸਾਹਿਬ ਆਏ। ਉਹ ਆਪ ਇੱਕ ਸਹਿਜ, ਨਿਮਰ ਅਤੇ ਸ਼ਾਂਤ ਸੁਭਾਅ ਵਾਲੇ ਸਨ। ਉਹ ਚਾਹੁੰਦੇ ਸਨ ਕਿ ਇੱਕ ਅਜਿਹਾ ਨਗਰ ਵਸਾਇਆ ਜਾਵੇ ਜੋ ਕੁਦਰਤ ਦੀ ਨਿੱਘੀ ਗੋਦ ਵਿੱਚ ਦੁਨਿਆਵੀ ਈਰਖਾ ਅਤੇ ਸਾਜ਼ਿਸ਼ਾਂ ਤੋਂ ਮੁਕਤ ਹੋਵੇ। ਪਰ ਉਹ ਸਮਾਂ ਔਖਾ ਸੀ। ਦਿੱਲੀ ਸਲਤਨਤ।